ਮੈਂ ਕੱਲ੍ਹ ਇੱਥੇ ਜੁਆਇਨ ਕੀਤਾ ਆ। ਸਭ ਤੋਂ ਪਹਿਲਾਂ ਮੈਨੂੰ ਅਫਸਰਾਂ ਵੱਲੋਂ ਹਦਾਇਤਾਂ ਸੀ ਵੀ ਰਾਜਪੁਰੇ ਸ਼ਹਿਰ ਨੂੰ ਨਸ਼ਾ ਮੁਕਤ ਕਰਨਾ। ਜਿੱਥੇ ਤੱਕ ਮੇਰੀ ਪੂਰੀ ਕੋਸ਼ਿਸ਼ ਹੈ ਵੀ ਮੈਂ ਰਾਜਪੁਰਾ ਨਸ਼ਾ ਮੁਕਤ ਕਰਾਂਗਾ। ਪਹਿਲਾਂ ਮੈਂ ਡਰੱਗ ਵਾਲੀ ਉਸ 'ਤੇ ਕੀਤਾ, ਦੁਕਾਨਾਂ ਤੇ ਰੇਡ, ਡਰੱਗ ਇੰਸਪੈਕਟਰ ਸਾਹਿਬ ਨੂੰ ਫ੍ਰੀ ਕਰਕੇ ਅੱਗੇ ਭੇਜਿਆ। ਉਸ ਤੋਂ ਬਾਅਦ ਹੁਣ ਜਿਹੜੀ ਆ ਬਸਤੀ ਹੈ, ਇੱਥੇ ਢੇਹਾ ਬਸਤੀ ਕਿਹਾ ਜਾਂਦਾ, ਇੱਥੇ ਮੈਨੂੰ ਪਤਾ ਲੱਗਦਾ ਵੀ ਕੁਝ ਮਤਲਬ ਕਿ ਸ਼ਰਾਰਤੀ ਅਨਸਰ ਨੇ ਜਿਹੜੇ ਨਸ਼ਾ ਨੁਸ਼ਾ ਵੇਚਦੇ ਨੇ, ਨਸ਼ਾ ਕਰਨ ਦੇ ਆਦੀ ਵੀ ਨੇ, ਚੋਰੀਆਂ ਵੀ ਕਰਦੇ ਨੇ। ਇਸ ਕਰਕੇ ਮੈਂ ਇੱਥੇ ਰੇਡ ਕੀਤੀ ਸੀ। ਉਹ ਪੰਜ ਚਾਰ ਬੰਦੇ ਹੈਗੇ ਸੀ, ਉਹਨਾਂ ਤੇ ਸਾਰਿਆਂ ਦਾ ਰੇਡ ਕਰਕੇ ਆਏ ਸਾਰੀ ਬਸਤੀ 'ਚ। ਤੇ ਅਗਰ ਸਾਨੂੰ ਮਿਲਦੇ ਆ ਤਾਂ ਖਿਲਾਫ ਕਾਰਵਾਈ।
ਸਰ, ਕੁਝ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੇ ਉਸੀ ਦਰਮਿਆਨ ਬਦਲੀ ਹੋਣਾ ਤੇ ਤੁਹਾਡਾ ਇੱਥੇ ਆਣਾ ਤੇ ਤੁਹਾਡਾ ਰੇਡ ਕਰਨਾ, ਕਿਆ ਇਹ ਸਾਰਾ ਕੁਝ ਮੈਚ ਕਰਦਾ ਆਪਸ 'ਚ?
ਇਸ ਦੇ ਬਾਰੇ ਅਫਸਰ ਦੱਸ ਸਕਦੇ ਆ। ਮੈਨੂੰ ਤਾਂ ਹੁਕਮ ਹੋਇਆ ਸੀ ਵੀ ਤੁਸੀਂ, ਮੈਂ ਆ ਕੇ ਜੁਆਇਨ ਕੀਤਾ ਸੀ ਵੀ ਤੁਸੀਂ ਐਸਐਚਓ ਸਿਟੀ ਰਾਜਪੁਰਾ ਜਾ ਕੇ ਜੁਆਇਨ ਕਰੋ। ਮੈਂ ਆ ਕੇ ਇੱਥੇ ਜੁਆਇਨ ਕੀਤਾ ਤੇ ਮੈਨੂੰ ਹਦਾਇਤਾਂ ਹੋਈਆਂ ਵੀ ਆਹ ਕੰਮ ਇੱਥੇ ਕਰਨੇ ਨੇ। ਮੈਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ, ਸਭ ਤੋਂ ਪਹਿਲ ਦਾ ਆਧਾਰ ਅਫਸਰਾਂ ਵੱਲੋਂ ਹਦਾਇਤਾਂ ਨੇ ਵੀ ਨਸ਼ਾ ਮੁਕਤ ਬਣਾਉਣਾ। ਮੇਰੇ ਡੀਐਸਪੀ ਸਾਹਿਬ ਵੱਲੋਂ, ਮੇਰੇ ਐਸਐਸਪੀ ਸਾਹਿਬ ਵੱਲੋਂ ਆਹੀ ਹਦਾਇਤਾਂ ਨੇ ਵੀ ਕੋਈ ਵੀ ਨਸ਼ੇ ਵਾਲੇ ਨੂੰ ਬਖਸ਼ਿਆ ਨਹੀਂ ਜਾਏਗਾ।
ਅਫਸਰ ਆਉਂਦੇ ਹੈ ਤੇ ਉਹ ਪਹਿਲਾਂ ਪਹਿਲਾਂ ਰੇਡ ਕਰਦੇ ਆ ਤੇ ਉਸ ਤੋਂ ਬਾਅਦ ਸ਼ਾਂਤ ਹੋ ਕੇ ਬੈਠ ਜਾਂਦੇ ਤੇ ਨਸ਼ੇ ਦਾ ਕਾਰੋਬਾਰ ਫਿਰ ਚਾਲੂ ਹੋ ਜਾਂਦਾ ਹੈ।
ਪ੍ਰਦੀਪ ਜੀ, ਗੱਲ ਇਸ ਤਰ੍ਹਾਂ, ਮੈਂ ਪਹਿਲਾਂ ਵੀ ਇੱਥੇ ਇੱਕ ਸਾਲ ਐਸਐਚਓ ਰਹਿ ਕੇ ਗਿਆ, ਮੈਂ ਉਸ ਟਾਈਮ ਵੀ ਨਹੀਂ ਕਿਸੇ ਨੂੰ ਬਖਸ਼ਿਆ ਤੇ ਹੁਣ ਵੀ ਨਹੀਂ ਬਖਸ਼ਾਂਗਾ।
ਠੀਕ ਹੈ।
ਠੀਕ ਹੈ ਜੀ।
ਤੇ ਕੁਝ ਮੈਸੇਜ ਦੇਣਾ ਚਾਹੋਗੇ ਨਸ਼ੇ?
ਮੈਂ ਮੈਸੇਜ ਦੇਣਾ ਚਾਹੂੰਗਾ, ਅਗਰ ਕੋਈ ਵੀ ਬੰਦਾ ਨਸ਼ਾ ਕਰਨ ਦਾ ਆਦੀ ਹੈਗਾ ਔਰ ਉਹ ਛੱਡਣਾ ਚਾਹੁੰਦਾ ਆ, ਉਹ ਸਾਡੇ ਕੋਲ ਬੇਝਿਜਕ ਹੋ ਕੇ ਆ ਜਾਏ। ਅਗਰ ਤੁਹਾਡੇ ਮਾਧਿਅਮ ਆਉਂਦਾ ਆ, ਕਿਸੇ ਨੂੰ ਵੀ ਪਤਾ ਲੱਗਦਾ ਵੀਡੀਓ ਦੇਖ ਕੇ, ਉਹ ਸਾਡੇ ਕੋਲ ਆ ਸਕਦਾ ਆ, ਅਸੀਂ ਉਹਦਾ ਫ੍ਰੀ ਇਲਾਜ ਕਰਾਵਾਂਗੇ। ਉਸ ਦੇ ਉੱਪਰ ਕੋਈ ਐਫਆਈਆਰ ਨਹੀਂ ਦਰਜ ਕਰਾਂਗੇ, ਉਸ ਦੇ ਉੱਪਰ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਂਗੇ।
ਉਹਨਾਂ ਨੂੰ ਕੀ ਚੇਤਾਵਨੀ ਹੈ ਜਿਹੜੇ ਕੰਮ
ਉਹਨਾਂ ਜਿਹੜੇ ਵੇਚਣ ਵਾਲੇ ਨੇ, ਉਹਨਾਂ ਵਾਸਤੇ ਆਹ ਚੇਤਾਵਨੀ ਆ ਵੀ ਉਹ ਤਾਂ ਛੱਡ ਦਿਓ, ਨਹੀਂ ਤਾਂ ਉਹਨਾਂ ਦੇ ਖਿਲਾਫ ਐਫਆਈਆਰ ਦਰਜ ਹੋਣਗੀਆਂ। ਬਿਲਕੁਲ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ, 1% ਵੀ ਨਸ਼ੇ ਦੇ ਵਿੱਚ ਕਿਸੇ ਨੂੰ ਛੱਡਿਆ ਨਹੀਂ ਜਾਊਗਾ। ਅਗਰ ਕੋਈ ਛੱਡਣਾ ਚਾਹੁੰਦਾ ਹੈ, ਉਹ ਸਾਡੇ ਕੋਲ ਆ ਸਕਦਾ ਆ, ਤੁਹਾਡੇ ਕਹੇ ਮਾਧਿਅਮ ਰਾਹੀਂ ਦੱਸ ਕੇ ਤੁਹਾਨੂੰ ਆ ਸਕਦਾ ਸਾਡੇ ਕੋਲ, ਅਸੀਂ ਉਹਨੂੰ ਐਡਮਿਟ ਕਰਾਵਾਂਗੇ।